ਜਿਹੜਾ ਉਹ ਤਿੰਨ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਸੀ, ਉਹ ਦੁਬਾਰਾ ਖਜ਼ਾਨਾ ਫੇਰ ਲੈ ਕੇ ਆਈ ਹੈ ਸਰਕਾਰ। ਉਹ ਭਰਾਵੋ,
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿੱਲੀ ਜਾਂਦੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟਣ ਵਾਲੀ ਸੈਂਟਰ ਸਰਕਾਰ, ਸਰਕਾਰਾਂ ਤੋਂ ਨਾ ਜਾਂਚ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ। ਲਾਗੂ ਕਰਨ ਵਾਲਾ ਡਰਾਫਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਖੁੱਲ੍ਹੀ ਮੰਡੀ ਦੀ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਖੁੱਲ੍ਹੀ ਮੰਡੀ ਦੀ ਨੀਤੀ ਰੱਦ ਕਰੋ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਿੰਨ ਕਾਲੇ ਕਾਨੂੰਨ ਲਾਗੂ।
ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਵੱਡਾ ਧਰਨਾ ਉਲੀਕਿਆ ਜਾਊ। ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣਗੇ। ਇਸ ਕਰਕੇ 23 ਤਰੀਕ ਨੂੰ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ। ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਇਹ ਧਰਨਾ।
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਬਲਾਕ ਭਵਾਨੀਗੜ੍ਹ ਦਾ। ਅੱਜ ਅਸੀਂ ਜਿਹੜੇ ਕਿਸਾਨ ਸਿੰਘੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਲੜ ਰਹੇ ਆ, ਕਿ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ। ਤੇ ਇੱਕ ਡਰਾਫਟ ਹੈ ਜਿਹੜੇ ਉਹੀ ਤਿੰਨੇ ਕਾਲੇ ਕਾਨੂੰਨ ਆਪਾਂ ਰੱਦ ਕਰਾ ਕੇ ਆਏ ਸੀ, ਉਹਨਾਂ ਨੂੰ ਬੜੇ ਤਰੀਕੇ ਨਾਲ ਰਾਜ ਕਰਦੀਆਂ ਸਰਕਾਰਾਂ ਤੋਂ ਮਤਲਬ ਲਾਗੂ ਕਰਾਉਣਾ ਚਾਹੁੰਦੀਆਂ ਨੇ। ਇੱਕ ਪਾਸੇ ਸਾਡੇ ਕਿਸਾਨ ਜਾਣੀ ਕਿ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਪੁੱਛ ਨਹੀਂ ਰਹੇ। ਉਹ ਉਸੇ ਦੇ ਰਾਹ ਇੱਕ ਜਾਣੀ ਕਿ ਵੱਡਾ ਡਰਾਫਟ ਹੈ ਜਿਹੜਾ ਸਰਕਾਰ ਨੇ, ਕੇਂਦਰ ਨੇ ਭੇਜਿਆ ਹੈ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਉਹ ਤੇ ਚੁੱਪ ਹੈ। ਜਦੋਂ ਲੋਕ ਜਾਗੇ ਨੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਖੇਤੀਬਾੜੀ ਮੰਤਰੀ ਆ, ਉਹ ਬੋਲਿਆ ਹੈ। ਇਹਦਾ ਜਵਾਬ ਲੈਣਗੇ ਲੋਕ। ਅੱਜ ਵੱਡੇ ਪੱਧਰ ਤੇ ਲੋਕ ਘਰਾਂ ਚੋਂ ਬਾਹਰ ਨਿਕਲੇ ਹੈ। ਸਮਾਂ ਬਹੁਤ ਖਤਰਨਾਕ ਹੈ। ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਇੱਥੇ ਸਾਰਾ ਕੁਝ, ਸਾਰੇ ਬਾਜ਼ਾਰ ਬੰਦ ਹੋਣ ਜਾ ਰਹੇ ਹੈ। ਉਸ ਅਯੋਗ ਅਦਾਰਿਆਂ ਦੇ ਜਿਹੜੇ ਵੱਡੇ ਮੌਲ ਨੇ, ਉਹ ਇੱਥੇ ਚੱਲਣਗੇ। ਸਾਰਾ ਕੁਝ ਤਬਾਹ ਕਰਕੇ ਜਾਣੀ ਕਿ ਇਹ ਲੋਕਾਂ ਨੂੰ ਮਾਰਨਾ ਚਾਹੁੰਦੇ ਆ।
ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਪਿੱਛੇ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਵੀ ਮੈਨੂੰ ਦੱਸੋ ਮੈਂ ਕਿੱਥੇ ਆ ਕੇ ਗੱਲ ਕਰਾਂ। ਕੀ ਲੱਗਦਾ ਹੈ, ਰਾਜਨੀਤਿਕ ਬਿਆਨ ਨੇ ਜਾਂ ਫਿਰ
ਜਿਹੜਾ ਬਿੱਟੂ ਆ, ਉਹ ਟੁਕੜਾ ਬੋਚ ਆ, ਉਹਦੀ ਇੱਥੇ ਕੋਈ ਗੱਲ ਨਹੀਂ ਸੁਣਦੇ। ਕੇਂਦਰ 'ਚ ਉਹਦੀ ਕੋਈ ਜਾਤ ਪਾਤ ਨਹੀਂ ਹੈ, ਕੋਈ ਉਹਦਾ ਪੁੱਛ ਪੜਤਾਲ ਨਹੀਂ ਹੈ। ਉਹ ਇੱਥੇ ਬੈਠਾ ਗੱਲਾਂ ਮਾਰੀ ਜਾਂਦਾ ਵੀ ਮੈਨੂੰ ਟੁਕੜਾ ਮਿਲੀ ਜਾਵੇ। ਉਹ ਟੁਕੜਾ ਬੋਚ ਲੋਕਾਂ ਦੀਆਂ ਗੱਲਾਂ ਨਾ ਕੋਈ ਰਾਹ ਦਿਖਾ ਸਕਦੀਆਂ ਨੇ। ਆਹ ਲੋਕ ਲੜਨਗੇ, ਬਿੱਟੂ ਹੋਰਾਂ ਨੂੰ ਵੀ ਜਵਾਬ ਦੇਣਗੇ, ਕੇਂਦਰ ਸਰਕਾਰ ਨੂੰ ਵੀ ਜਵਾਬ ਦੇਣਗੇ। ਟੁਕੜਾ ਬੋਚ ਲੋਕਾਂ ਦੀ ਇੱਥੇ ਕੋਈ ਅਹਿਮੀਅਤ ਨਹੀਂ ਹੈ।
ਕੀ ਅਗਲੀ ਰਣਨੀਤੀ?
ਅਗਲੀ ਰਣਨੀਤੀ ਹੈ ਜਿਹੜੀ ਲੋਕਾਂ ਨੂੰ ਜਗਾ ਕੇ ਲੋਕਾਂ ਨੂੰ ਦੱਸ ਰਹੇ ਆ ਵੀ ਇੱਕ ਪਾਸੇ ਤਾਂ ਸਾਡੇ ਭੁੱਖ ਹੜਤਾਲ ਤੇ ਲੀਡਰਾਂ ਨੂੰ ਜਾਣੀ ਕਿ ਇਹ ਮਾਰਨਾ ਚਾਹੁੰਦੇ ਆ, ਇੱਕ ਵੱਡੇ ਪੱਧਰ ਤੇ ਉਸੇ ਕਾਨੂੰਨਾਂ ਨੂੰ ਲਾਗੂ ਕਰਕੇ ਇਹ ਸਾਰਾ ਕੁਝ ਉਜਾੜਨਾ ਚਾਹੁੰਦੇ ਆ। ਕਦੇ ਬਰਦਾਸ਼ਤ ਨਹੀਂ ਕਰਨਗੇ। ਲੋਕ ਵੱਡੇ ਰੂਪ 'ਚ ਜਾਣੀ ਕਿ ਇਕੱਠੇ ਹੋ ਕੇ ਇਸ ਲੜਾਈ ਨੂੰ, ਜਿਵੇਂ ਪਹਿਲਾਂ ਜਾਣੀ ਕਿ ਅੰਦੋਲਨ ਲੜਿਆ, ਉਦੋਂ ਵੀ ਵੱਡਾ ਅੰਦੋਲਨ ਲੜਨ ਵਾਸਤੇ ਲੋਕ ਤਿਆਰ ਹੋ ਰਹੇ ਆ। ਅੱਜ ਵੱਡੀ ਗਿਣਤੀ ਜਾਣੀ ਕਿ ਨੌਜਵਾਨ ਘਰਾਂ ਚੋਂ ਬਾਹਰ ਨਿਕਲੇ ਆ। ਜਿਹੜਾ ਮੋਟਰਸਾਈਕਲ ਮਾਰਚ ਹੈ, ਰੋਸ ਮਾਰਚ ਹੈ, ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ 'ਚ ਜਾਣੀ ਕਿ ਅੱਜ ਇਹ ਅਸੀਂ ਜਿਹੜਾ ਰੋਸ ਮਾਰਚ ਨੇ ਉਹ ਕੱਢੇ ਨੇ।
ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਹੈ ਜਿਹੜੀ ਵਿਗੜਦੀ ਜਾ ਰਹੀ, ਤਾਂ ਉਗਰਾਹਾਂ ਜਿਹੜਾ ਸਾਥ ਦੇਵੇਗੀ ਜਲਦੀ ਬਾਰਡਰਾਂ ਤੇ?
ਸਰਕਾਰਾਂ ਨੂੰ ਕੋਈ ਪਰਵਾਹ ਨਹੀਂ ਆ, ਸਾਥ 'ਚ ਅਸੀਂ ਜਾਣੀ ਕਿ ਘਰਾਂ ਚੋਂ ਬਾਹਰ ਨਿਕਲੇ ਹੋਏ ਹਾਂ। ਸਰਕਾਰਾਂ ਇੱਥੇ ਕਿਸਾਨ ਆਗੂਆਂ ਨੂੰ ਮਾਰਨਾ ਚਾਹੁੰਦੀਆਂ ਨੇ, ਉਹੀ ਰਾਹ ਫੜਿਆ ਹੋਇਆ, ਉਹ ਰਾਹ ਸਰਕਾਰਾਂ ਨਾ ਪੈਣੇ, ਲੋਕ ਉੱਠਣ ਵੱਡੇ ਪੱਧਰ ਤੇ ਇਹਨਾਂ ਨੂੰ ਜਵਾਬ ਦੇਣ। ਉਹ ਅੱਜ ਘਰਾਂ ਚੋਂ ਬਾਹਰ ਨਿਕਲੇ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅੱਜ ਵੱਡਾ ਪ੍ਰਦਰਸ਼ਨ ਕਰੀ ਹੈ ਇਹ ਜਾਣੀ ਕਿ ਇਸੇ ਰੂਪ 'ਚ।
ਕੀਤੀ ਜਾ ਰਹੀ ਹੈ ਕੀ ਜਿਹੜਾ
ਅੱਜ ਜਿਹੜੀ ਮੋਟਰਸਾਈਕਲ ਰੈਲੀ ਅਸੀਂ ਕਰ ਰਹੇ ਹਾਂਗੇ, ਇੱਕ ਤਾਂ ਜਿਹੜੇ ਸਾਥੀ ਅੱਜ ਰੇਲਾਂ ਰੋਕ ਰਹੇ ਨੇ, ਅਸੀਂ ਉਹਨਾਂ ਦੇ ਨਾਲ ਤਾਲਮੇਲ ਮਾ ਪ੍ਰੋਗਰਾਮ ਕਰਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਟਰਸਾਈਕਲ ਮਾਰਚ ਕੱਢੇ ਜਾ ਰਹੇ ਨੇ ਬਲਾਕ ਪੱਧਰ ਦੇ ਉੱਤੇ। ਤੇ ਦੂਜਾ ਜਿਹੜਾ ਸਰਕਾਰ ਨਵਾਂ ਇੱਕ ਖਰੜਾ ਲੈ ਕੇ ਆਈ ਹੈ, ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀਗੇ, ਉਹ ਸਰਕਾਰ ਨਵਾਂ ਖਰੜੇ ਦੇ ਰੂਪ ਦੇ ਵਿੱਚ ਦੁਬਾਰਾ ਉਹ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ। ਉਹਨਾਂ ਦੇ ਸੰਬੰਧ ਦੇ ਵਿੱਚ 23 ਤਰੀਕ ਨੂੰ ਅਸੀਂ ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਵੱਡਾ ਇਕੱਠ ਕਰਨ ਜਾ ਰਹੇ ਹਾਂ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪੂਰੇ ਭਾਰਤ ਦੇ ਵਿੱਚ 23 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਅਗਲੇ ਆਉਣ ਵਾਲੇ ਪ੍ਰੋਗਰਾਮ ਉਲੀਕੇ ਜਾਣਗੇ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂਗੇ, ਇਹ ਲੋਕਾਂ ਨੂੰ ਦੱਸਣ ਗਿਆਂਗੇ, ਲੋਕਾਂ ਨੂੰ ਅਵੇਅਰਨੈਸ ਦੇਣ ਗਿਆਂਗੇ, ਲੋਕਾਂ ਨੂੰ ਚੇਤਨ ਕਰਨ ਗਿਆਂਗੇ ਵੀ ਭਰਾਵੋ, ਘਰਾਂ 'ਚ ਬੈਠ ਕੇ ਗੱਲ ਨਹੀਂ ਬਣਨੀ। ਸਰਕਾਰ ਹੱਲਾ ਵੱਡਾ ਲੈ ਕੇ ਆ ਗਈ, ਸਰਕਾਰ ਉਹੀ ਕਾਨੂੰਨ ਦੁਬਾਰੋਂ ਲੈ ਕੇ ਆ ਗਈ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਹਾਂ। ਇਸ ਕਰਕੇ ਸੈਂਟਰ ਦੀ ਸਰਕਾਰ, ਪੰਜਾਬ ਦੀ ਸਰਕਾਰ ਕੋਲੇ 25 ਨਵੰਬਰ ਦਾ ਖਰੜਾ ਆਇਆ ਹੋਇਆ, ਸਰਕਾਰ ਚੁੱਪ ਕਰੀ ਬੈਠੀ ਸੀ, ਸਰਕਾਰ ਮੂੰਹ ਬੰਦ ਕਰੀ ਬੈਠੀ ਸੀ। ਤਾਂ ਜਦੋਂ ਇਧਰੋਂ ਸਾਡੇ ਕੋਲੇ ਖਰੜਾ ਨਿਕਲ ਕੇ ਆਇਆ ਕਿਸੇ ਲੋਟ, ਤਾਂ ਉਹਦਾ ਅਸੀਂ ਜਦੋਂ ਇਧਰੋਂ ਲਿਆ, ਅਸੀਂ ਨੇ ਉਹ ਤੇ ਪਿਛਲੇ ਦਿਨੀ ਮੀਟਿੰਗ ਕੀਤੀ ਆ ਬਰਨਾਲੇ ਦੇ ਵਿੱਚ, ਤਾਂ ਕੱਲ ਸਰਕਾਰ ਉਹ ਤੇ ਬੋਲੀ ਹੈਗੀ। ਕੱਲ ਨੂੰ ਉਹਨਾਂ ਨੇ 19 ਤਰੀਕ ਨੂੰ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਸੱਦਿਆ ਹੈਗਾ। ਪੰਜਾਬ ਦੀ ਸਰਕਾਰ ਤੇ ਕੀ ਕਰਦੀ ਹੈ? ਜੇ ਇਹ ਖਰੜਾ ਸਰਕਾਰ ਇੱਥੇ ਵੱਡਾ ਆਪਣਾ ਉਹ ਜਿਹੜੇ ਸਾਰੇ ਆਪਣਾ ਮੰਤਰੀ ਮੰਡਲ ਸੱਦ ਕੇ ਉਹਨੂੰ ਰੱਦ ਨਹੀਂ ਕਰਦੀ, ਤਾਂ ਇਹਦੇ ਤੇ ਨਹੀਂ ਅਸੀਂ ਚੰਡੀਗੜ੍ਹ ਦੇ ਵਿੱਚ ਜਾਂ ਕਿਤੇ ਹੋਰ ਇਹ ਵੱਡਾ ਕੋਈ ਪ੍ਰੋਗਰਾਮ ਉਲੀਕਾਂਗੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਉਲੀਕਾਂਗੇ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ।
ਡੱਲੇਵਾਲ ਦੀ ਗੱਲ ਕਰੀਏ ਤਾਂ ਡੱਲੇਵਾਲ ਨੇ ਜਦੋਂ ਧਰਨਾ ਸਟਾਰਟ ਕਰਿਆ ਤਾਂ ਜਥੇਬੰਦੀਆਂ ਨਾਲ ਸੰਯੁਕਤ ਨਾਲ ਨਹੀਂ ਗੱਲਬਾਤ ਕੀਤੀ ਤੇ ਹੁਣ ਉਹ ਸਾਥ ਮੰਗ ਰਹੇ ਨੇ, ਕਿਵੇਂ ਦੇ?
ਦੇਖੋ, ਡੱਲੇਵਾਲ ਸਾਹਿਬ ਆਪਣੇ ਉਹ ਫੋਰਮ ਨਾਲ ਦੋ ਆਪਦੇ ਫੋਰਮਾਂ ਦੇ ਵਿੱਚ ਲੜ ਰਹੇ ਨੇ। ਅਸੀਂ ਅੱਜ ਉਹਨਾਂ ਦੀ ਸਪੋਰਟ ਦੇ ਵਿੱਚ ਵੀ ਇਹ ਅੱਜ ਜਿਹੜਾ ਮੋਟਰਸਾਈਕਲ ਮਾਰਚ ਅਸੀਂ ਤਾਂ ਹੀ ਤਾਲਮੇਲਮਾ ਪ੍ਰੋਗਰਾਮ ਰੱਖਿਆ ਹੋਇਆ। ਅਸੀਂ ਉਹ ਸਾਥੀਆਂ ਦੀ ਹਮਾਇਤ ਦੇ ਵਿੱਚ ਆਂਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਉਹਨਾਂ ਸਾਥੀਆਂ ਦੀ ਉਹਨਾਂ ਦੀ ਜਿਹੜਾ ਡੱਲੇਵਾਲ ਸਾਹਿਬ ਦੀ ਇਸ ਟਾਈਮ ਸਿਹਤ ਵਿਗੜ ਰਹੀ ਹੈ, ਉਹਦਾ ਹਾਲ ਚਾਲ ਜਾਣਿਆ ਜਾਵੇ, ਉਹਨਾਂ ਦੇ ਜਿਹੜੇ ਗੱਲਾਂ ਨੇ ਉਹ ਮੰਨੀਆਂ ਜਾਣ, ਉਹਨਾਂ ਦੀਆਂ ਮੰਗਾਂ ਲਾਗੂ ਕਰਕੇ ਤੇ ਉਹਨਾਂ ਨੂੰ ਵਾਪਸ ਘਰਾਂ ਨੂੰ ਭੇਜਿਆ ਜਾਵੇ। ਤੇ ਦੂਜੇ ਪਾਸੇ ਜਿਹੜੇ ਦਿੱਲੀ ਜਾ ਰਹੇ ਸਾਥੀ ਨੇਗੇ, ਉਹਨਾਂ ਤੇ ਮਤਲਬ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇਗੇ। ਇੱਕ ਪਾਸੇ ਇੱਥੇ ਦੀ ਸੁਪਰੀਮ ਕੋਰਟ ਨੇ ਕਿਹਾ ਵੀ ਉਹ ਪੈਦਲ ਤੁਰ ਕੇ ਚਲੇ ਜਾਣ। ਹੁਣ ਇੱਥੇ ਦੇ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਤਾਂ ਹਰਿਆਣੇ ਦੀ ਸਰਕਾਰ ਪੈਰਾਂ ਥੱਲੇ ਦਰੜ ਕੇ ਉਹਨਾਂ ਤੇ ਮਤਲਬ ਅੱਥਰੂ ਗੈਸ ਦੇ ਗੋਲੇ ਸੱਟ ਰਹੀ ਹੈ। ਇੱਥੇ ਦੀ ਸੁਪਰੀਮ ਕੋਰਟ ਨੂੰ ਇਹ ਟਿੱਚ ਜਾਣਦੇ ਨੇ ਇੱਥੇ ਦੇ ਹਾਕਮ। ਇਸ ਕਰਕੇ ਉਹ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਟਿੱਚ ਜਾਣ ਕੇ ਉਹ ਲੋਕਾਂ ਦੇ ਉੱਤੇ, ਪੈਦਲ ਜਾਂਦੇ ਲੋਕਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੱਟੇ ਨੇ। ਉਹਨਾਂ ਦੇ ਸੰਬੰਧ ਦੇ ਵਿੱਚ ਵੀ ਅੱਜ ਅਸੀਂ ਇਹ ਮੋਟਰਸਾਈਕਲ ਮਾਰਚ ਕਰਿਆ, ਤਾਲਮੇਲਮਾ ਪ੍ਰੋਗਰਾਮ ਦੇ ਵਿੱਚ ਆਂਗੇ। ਇਸ ਕਰਕੇ ਇਹ ਲੜਾਈ ਵੱਡੀ ਆ ਭਰਾਵੋ, ਇਹ ਲੜਾਈ ਬੇਮੈਚੀ ਟੱਕਰ ਹੈਗੀ, ਕਿਉਂਕਿ ਸਾਡੇ ਕੱਲੇ ਦਰਗੱਲਿਆਂ ਨਾਲ ਇਹ ਲੜਾਈ ਨਹੀਂ ਲੜੀ ਜਾਣੀ। ਇਹ ਕੱਲੀਆਂ ਕੱਲੀਆਂ ਜਥੇਬੰਦੀਆਂ ਲੜਾਈ ਨਹੀਂ ਲੜ ਸਕਦੀਆਂ। ਇਸ ਕਰਕੇ ਸਮੂਹ ਲੋਕਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਠੀਕ ਹੈ, ਸਾਡੇ ਵਿਚਾਰਕ ਮਤਭੇਦ ਨੇ, ਉਹਨਾਂ ਨੂੰ ਸਾਈਡ ਤੇ ਕਰਕੇ, ਲਾਂਭੇ ਕਰਕੇ ਇਹ ਕੋਈ ਦੁਬਾਰੋਂ ਇਹ ਤੇ ਵਿਉਂਤਬੰਦੀ ਸੰਯੁਕਤ ਮੋਰਚਾ ਕਰਨ ਲੱਗਿਆ ਹੋਇਆ। ਸਾਡੇ ਆਗੂ ਬੜੇ ਸਿਆਣੇ ਨੇਗੇ, ਇਸ ਕਰਕੇ ਉਹ ਸੋਚ ਰਹੇ ਨੇ। ਅੱਜ ਵੀ ਸਾਡੀ ਸੰਯੁਕਤ ਮੋਰਚੇ ਦੀ ਮੀਟਿੰਗ ਹੋ ਰਹੀ ਆ ਪੰਜਾਬ ਦੀਆਂ ਜਥੇਬੰਦੀਆਂ ਦੀ। ਉਹ ਆਉਣ ਵਾਲੇ 23 ਤਰੀਕ ਦੇ ਪ੍ਰੋਗਰਾਮ ਤੋਂ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਸੰਬੰਧ ਦੇ ਵਿੱਚ ਸਾਰੀਆਂ ਗੱਲਾਂ ਹੋਣਗੀਆਂ।
ਜੇਕਰ ਡੱਲੇਵਾਲ ਗੱਲ ਕਰਦੇ ਆ ਵੀ ਜੇਕਰ ਗੱਲ ਕਰੀਏ ਮਰਨ ਵਰਤ ਤੇ ਬੈਠੇ ਨੇ, ਇਹਦੇ ਨਾਲ ਲੱਗਦਾ ਨਹੀਂ ਤੁਹਾਨੂੰ ਵੀ ਹੋਰ ਵੀ ਤਰੀਕੇ ਅਪਣਾਏ ਜਾ ਸਕਦੇ ਨੇ ਰੋਸ ਦੇ ਵੀ ਇਹ ਜ਼ਰੂਰ?
ਦੇਖੋ, ਸਰਕਾਰ ਤਾਂ ਸਾਨੂੰ ਮਾਰਨਾ ਚਾਹੁੰਦੀ ਹੈ। ਸਰਕਾਰ ਸਾਨੂੰ ਜੇਲ੍ਹਾਂ 'ਚ ਬੰਦ ਕਰਕੇ ਮਾਰ ਦੇ। ਸਰਕਾਰ ਲੋਕ ਲਹਿਰ ਨੂੰ ਮਾਰਨਾ ਚਾਹੁੰਦੀ ਆ, ਲੋਕ ਲੀਡਰਾਂ ਨੂੰ ਮਾਰਨਾ ਚਾਹੁੰਦੀ ਆ। ਇਸ ਕਰਕੇ ਉਹਨਾਂ ਦਾ ਠੀਕ ਆ ਪੈਂਤੜਾ ਉਹ ਹੈਗਾ, ਅਸੀਂ ਉਹਨਾਂ ਦੀ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗੇ। ਉਹ ਸਾਥੀ ਬੜੀ ਆਪਦੇ ਦਲੇਰੀ ਨਾਲ ਲੜ ਰਹੇ ਨੇ, ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਕੰਮ ਕਰ ਰਹੇ ਹਾਂਗੇ। ਪਰ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਸਮਝਦੇ ਹਾਂ ਵੀ ਭਰਾਵੋ, ਭੁੱਖ ਨਾਲ ਨਹੀਂ ਇਹ ਇਸ ਤਰੀਕੇ ਨਾਲ ਨਹੀਂ ਇਹ ਸਰਕਾਰਾਂ ਆਉਂਦੀਆਂ। ਸਾਨੂੰ ਬਰੋਬਰ ਆਪਦੇ ਝੰਡੇ ਦੇ ਵਿੱਚ ਤਕੜੀ ਡਾਂਗ ਪਾਉਣੀ ਪਊਗੀ, ਫੇਰ ਇਹ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਣਾ ਪਊਗਾ। ਉਹਦੇ ਵਾਸਤੇ ਸ਼ਹੀਦੀਆਂ ਹੋਣਗੀਆਂ, ਕੁਰਬਾਨੀਆਂ ਹੋਣਗੀਆਂ, ਸਿਰ ਲੱਗਣਗੇ, ਉੱਥੇ ਲਾਵਾਂਗੇ ਸਿਰ। ਇਸ ਕਰਕੇ ਐ ਭੁੱਖੇ ਮਰ ਕੇ ਇਹ ਸਾਡੀ ਜਥੇਬੰਦੀ ਦੀ ਮਤਲਬ ਰਣਨੀਤੀ ਨਹੀਂ ਹੈਗੀ, ਉਹ ਸਾਥੀਆਂ ਦੀ ਹੈਗੀ ਆ, ਉਹ ਲੜ ਰਹੇ ਨੇ, ਉਹ ਉਹਨਾਂ ਨੂੰ ਠੀਕ ਆ ਉਹ ਜਗ੍ਹਾ।
ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਸਾਡੀ 23 ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਮੂਹਰੇ ਵੱਡੇ ਇਕੱਠ ਕਰਾਂਗੇ। ਇਹ ਜਿਹੜਾ ਜੇ ਖਰੜਾ ਸਰਕਾਰ ਨੇ ਵਾਪਸ ਨਾ ਲੈਤਾ ਤੇ ਮੰਤਰੀ ਮੰਡਲ ਦੇ ਵਿੱਚ ਤੇ ਇਹਨਾਂ ਨੇ ਵਿਧਾਨ ਸਭਾ ਦਾ ਮਤਾ ਪਾ ਕੇ ਇਹ ਵਾਪਸ ਨਾ ਮੋੜਿਆ, ਤਾਂ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਾਂ ਕਿਤੇ ਹੋਰ ਸੰਯੁਕਤ ਮੋਰਚਾ ਜਿੱਥੇ ਉਲੀਕੂਗਾ, ਪੰਜਾਬ ਦੀਆਂ ਜਥੇਬੰਦੀਆਂ ਜਿੱਥੇ ਉਲੀਕਣਗੀਆਂ, ਉੱਥੇ ਅਸੀਂ ਇਹਦਾ ਆਉਣ ਵਾਲਾ ਨਵਾਂ ਰੂਪ ਤਿਆਰ ਕਰਾਂਗੇ।